ਕਿਰਾਏ ਤੇ ਆਪਦਾ ਰੁਜ਼ਗਾਰ ਲੈ ਕੇ, ਟਰੈਕਟਰ ਲੈ ਕੇ ਤੇ ਲੋਕਾਂ ਦੇ ਤੂੜੀ ਬਣਾਉਂਦੇ ਸੀਗੇ। ਸ਼ਾਮ ਨੂੰ ਕਿਸੇ ਦੇ ਘਰੇ ਹੋਰ ਤੂੜੀ ਬਣਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਇੱਕ ਸਾਡੇ ਹਰੀਆਂ ਦਾ ਘਰ ਹੈ ਪਿੰਡ ਦੇ ਵਿੱਚ। ਉਹਨਾਂ ਨੇ ਕਿਹਾ, "ਯਾਰ, ਸਾਡੇ ਵੀ 2 ਕਿੱਲੇ ਦੀ ਤੂੜੀ ਬਣਾ ਦਿਓ।" ਇਹਨਾਂ ਨੇ ਆਖਿਆ, "ਚੱਲ ਬਣਾ ਦਿੰਦੇ ਹਾਂ।" ਉਹ ਜਦੋਂ ਤੂੜੀ ਬਣਾਉਂਦੇ ਸੀਗੇ, ਜਦੋਂ ਤੂੜੀ ਬਣਾਉਂਦੇ ਬਣਾਉਂਦੇ ਜਦੋਂ ਇੱਕ ਦੋ ਗੇੜੇ ਲਿਆਂਦੇ, ਵਿੱਚ ਤਾਰ ਆ ਗਈ। ਇਹ ਮੂਹਰੇ ਤੁਰ ਕੇ ਨਾ ਤਾਰ ਕੱਢਣ ਲੱਗਿਆ, ਇਹਦੇ ਮਲਾਵਾ ਪੈ ਗਿਆ ਚਿੱਟੇ ਨੂੰ, ਪੈਰ ਨੂੰ ਪੈ ਗਿਆ, ਪੈਰ ਨੂੰ ਉਧਰ ਖੰਭੇ ਨੂੰ ਕੱਸ ਪੈ ਗਈ ਤੇ ਉਹ ਵਿੱਚ ਆ ਗਿਆ। ਉਸ ਕਰਕੇ ਬਲੱਡ ਬਹੁਤ ਜ਼ਿਆਦਾ ਨਿਕਲਿਆ, ਉਸ ਕਰਕੇ ਇਹਦੀ ਮੌਤ ਹੋ ਗਈ। ਇਹ ਇੱਕ ਸਮਾਜ ਸੇਵੀ ਬੰਦਾ ਸੀ, ਕਿਉਂਕਿ ਜਦੋਂ ਵੀ ਕਿਸੇ ਵੱਧ ਵੱਧ ਟੂਰਨਾਮੈਂਟ ਕਰਾਉਂਦੇ ਸੀ ਪਿੰਡ 'ਚ, ਤੇ ਟੂਰਨਾਮੈਂਟ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਲੰਗਰ ਕਮੇਟੀ 'ਚ ਜਿੱਥੇ ਵੀ ਇਹਦੀ ਡਿਊਟੀ ਲਾਉਂਦੇ ਸੀ, ਵੱਧ ਚੜ੍ਹ ਕੇ ਹਿੱਸਾ ਯੋਗਦਾਨ ਪਾਉਂਦਾ ਸੀ ਆਪਦਾ। ਸਮਾਜ ਸੇਵੀ ਇਹ ਪਹਿਲਾਂ ਤਾਂ ਵਿਚਾਰਾ ਆਪਦੇ, ਇਹ ਤਿੰਨ ਚਾਰ ਭੈਣਾਂ ਸੀਗੀਆਂ ਜੀ, ਗਰੀਬ ਪਰਿਵਾਰ ਚੋਂ ਸੀਗੇ। ਇਹਨਾਂ ਨੇ ਪਹਿਲਾਂ ਤਾਂ ਕਿਰਾਏ ਤੇ ਟਰੈਕਟਰ ਚਲਾਉਂਦਾ ਹੁੰਦਾ ਸੀਗਾ, ਟਰੈਕਟਰ ਚਲਾ ਕੇ ਕਿਰਾਏ ਕਰੂਏ ਲਾ ਕੇ ਆਪਦਾ ਟਾਈਮ ਪਾਸ ਕਰਦਾ। ਤਿੰਨ ਚਾਰ ਭੈਣਾਂ ਸੀ, ਉਹ ਵਿਆਹੀਆਂ ਨੇ। ਹੁਣ ਇਹ ਵਿਚਾਰਾ ਸੌਖਾ ਹੋਇਆ ਸੀਗਾ, ਹੁਣ ਇਹਨੇ ਆਪਦਾ ਟਰੈਕਟਰ ਦੀ ਕੰਬਾਈਨ ਲਈ ਸੀਗੀ ਤੇ ਹੁਣ ਇਹ ਹਾਦਸਾ ਵਾਪਰ ਗਿਆ। ਜਿਹੜੀ ਸਾਡੀ ਨਾ ਟੀਮ ਦੀ, ਉਦੋਂ ਨਾ ਸਾਨੂੰ ਲੋਕ ਸਾਈਆਂ ਦੇ ਕੇ ਜਾਂਦੇ ਹੁੰਦੇ ਸੀਗੇ। ਮੈਂ, ਕੁਲਦੀਪ, ਅਮਰਜੀਤ ਪਹਿਲਾਂ ਹੀ ਪੰਜਾਬ ਪੁਲਿਸ 'ਚ, ਇੱਕ ਬਿੰਦਰਪਾਲ ਸੀ ਸਾਡੇ। ਅਸੀਂ ਪਹਿਲਾਂ ਹੀ।
ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ?
ਇਹ ਬਤੌਰ ਤੌਰ ਤੇ ਨਾ ਇਹ ਘੱਟ ਪੜ੍ਹੇ ਸੀਗੇ। ਇਹਨਾਂ ਬਤੌਰ ਸਾਡੀ ਨਾ ਨੈਸ਼ਨਲ ਸਕੂਲ ਦੀ ਟੀਮ ਸੀ, ਬਲਵਿੰਦਰ ਪੀਟੀਆਈ ਸੀ, ਸਾਡੇ ਪਿੰਡ ਦੇ ਪਲੇਅਰ ਬਹੁਤ ਜ਼ਿਆਦਾ ਉਹਨਾਂ ਨੇ ਪੈਦਾ ਕੀਤੇ। ਉਹਦੇ ਵਿੱਚ ਨਾ ਅਸੀਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਾਡੇ ਪਲੇਅਰ ਪਿੰਡ ਦੇ ਖੇਡ ਕੇ ਆਏ ਆ। ਉਹਦਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਉਹਦੇ ਕਰਕੇ ਸਾਨੂੰ ਜੌਬ ਮਿਲੀ ਸਾਰੇ ਪਲੇਅਰਾਂ ਨੂੰ। ਜਦੋਂ ਨਾ ਸਾਡਾ ਟੂਰਨਾਮੈਂਟ, ਪਹਿਲਾਂ ਅਸੀਂ ਨੈਸ਼ਨਲ ਖੇਡਦੇ ਸਾਰੇ, ਮੁੜ ਕੇ ਅਸੀਂ ਪਿੰਡ ਵਾਰ ਕਬੱਡੀ ਖੇਡਣ ਲੱਗ ਗਏ। ਉਦੋਂ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਸੀਗੇ ਵੀ ਜਦੋਂ ਵੀ ਜੇ ਕਿਸੇ ਦਾ ਕੋਈ ਮੁਕਾਬਲਾ ਕਰਾਉਣਾ ਹੁੰਦਾ ਸੀ ਨਾ, ਅੱਗੇ ਹੁਣ ਵਾਲੀ ਕਬੱਡੀ ਨਹੀਂ, ਜਿਵੇਂ ਵੀ 8-8 ਮਿੰਟ ਦੇ ਉੱਤੇ, 2-2 ਮਿੰਟ ਦੇ ਉੱਤੇ, 15-5 15, 20-5 20, ਉਦੋਂ ਮੈਚ ਐਂ ਹੁੰਦੇ ਸੀਗੇ ਅੜ ਕੇ, ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਹੁੰਦਾ। ਉਦੋਂ ਲੋਕ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਹੁੰਦੇ ਸੀ। ਜਿਹੜਾ ਲੱਡੂ ਸੀਗਾ, ਇਹ ਮੇਰੇ ਨਾਲ ਜਾਫੀ ਸੀਗਾ ਬਹੁਤ ਟੌਪ ਦਾ। ਇੱਕ ਕੰਨੀ ਤੇ ਕੁਲਦੀਪ ਹੁੰਦਾ ਸੀ, ਸੈਕਿੰਡ ਮੇਰੇ ਨਾਲ ਲੱਡੂ ਹੁੰਦਾ ਸੀਗਾ। ਲੱਡੂ ਇੱਕ ਖੇਤੀ ਕਰਨ ਦੇ ਤੌਰ ਤੇ ਜਦੋਂ ਇਹ ਪਿੰਡ 'ਚ ਕਿਰਾਏ ਕਰੂਏ ਖੇਤ ਹੁੰਦਾ ਸੀ ਜਾਂ ਕਿਰਾਏ ਲਾਉਂਦਾ ਸੀ ਜਾਂ ਖੇਤੀ ਦਾ ਕੰਮ ਕਰਦਾ ਸੀ, ਇਹਨੂੰ ਧੱਕੇ ਨਾਲ ਅਸੀਂ ਲਿਆਉਂਦੇ ਸੀ, ਖੇਤੋਂ ਜਾ ਕੇ ਬਹੁਤ ਵਾਰੀ ਲੈ ਕੇ ਆਏ ਹਾਂ। ਐਡਾ ਵਧੀਆ ਸੁਭਾਅ ਦਾ ਸੀਗਾ ਨਾ, ਹਸਮੁਖ ਸੀਗਾ। ਇਹਨੇ ਕਦੇ ਨਾਂਹ ਨਹੀਂ ਕੀਤਾ ਸੀ ਪਾਣੀ, ਕਿਉਂਕਿ ਪਾਣੀ ਦੀ ਵਾਰੀ ਕਿਉਂ ਨਾ, ਪਾਣੀ ਦੀ ਵਾਰੀ ਇੱਕ ਜੱਟ ਦੀ ਅਹਿਮ ਹੁੰਦੀ ਹੈ। ਇਹ ਪਾਣੀ ਲਾਉਂਦਾ ਵੀ ਅਸੀਂ ਬਹੁਤ ਵਾਰੀ ਵਿਚਾਲੇ ਛੁਡਾ ਕੇ ਲਿਆਏ ਆ। ਤੇ ਉਦੋਂ ਜਾ ਕੇ ਫਿਰ ਇਹਨੇ ਦੇਸੂ ਯੋਧੇ ਵਾਲੇ ਮੱਟੂ ਨੂੰ ਬੱਲੂਆਂ ਨੇ ਬਹੁਤ ਜੱਫੇ ਲਾਏ, ਜਿਹਨੂੰ ਅਸੀਂ ਵਨ ਸਾਈਡਡ ਮੈਚ ਹਰਾਇਆ ਉਹਨਾਂ ਨੂੰ। ਹਰਿਆਣੇ ਟੀਮ ਨੇ ਦੇਸੂ ਯੋਧਾ।
ਇੱਕ ਮੁੜ ਕੇ ਸਾਡਾ ਆਦਨੀਏ ਮੈਚ ਪਿਆ, ਉਹਦੇ ਵਿੱਚ ਇਹਨੇ ਥਾਂਦੇ ਵਾਲੇ ਗੁਰਮੀਤ ਨੂੰ ਜੱਫੇ ਲਾਈ। ਉਹਦੇ ਕਰਕੇ ਕਈ ਵਾਰੀ ਤਾਂ ਅਸੀਂ ਨਾ ਲੱਡੂ ਕਰਕੇ ਜਿੱਤਦੇ ਰਹੇ ਹਾਂ। ਗੁਰੂ ਸਰ ਦੀ ਟੀਮ ਹੈ ਨਾ ਜਿਹੜੀ, ਉਹ ਲੱਡੂ ਕਰਕੇ ਜਿੱਤਦੀ ਰਹੀ ਹੈ, ਜਾਂ ਕੁਲਦੀਪ ਬਹੁਤ ਵਧੀਆ ਜਾਫੀ ਸੀ, ਪਿੰਦਰ ਸੀ, ਮੈਂ ਸੀਗਾ, ਅਮਰਜੀਤ ਸਾਡਾ ਰੇਡਰ ਸੀਗਾ। ਬਹੁਤ ਵਧੀਆ ਨਾਮਵਰ ਟੀਮ ਸੀ ਸਾਡੀ।